5 ਕਿੱਲੇ ਦੂਰ ਸੀ ਦਰਿਆ, ਤੁਹਾਡੇ ਘਰ ਕੋਲੇ ਆ ਗਿਆ, ਡਰ ਨਹੀਂ ਲੱਗਦਾ ਜੀ?
ਡਰ ਲੱਗਦਾ, ਕਿਉਂ ਨਹੀਂ ਲੱਗਦਾ?
ਤੇ ਆਹ ਛੱਤਾਂ ਤੁਸੀਂ ਪਾਉਣੀਆਂ ਸੀ ਅਜੇ?
ਹਾਂਜੀ, ਇਹ ਪਾਣੀ ਅਸੀਂ ਪਾਣੀ ਕਰ ਤੇ ਖੜ ਗਏ।
ਹਾਂ, ਹੁਣ ਪਾਓਗੇ ਫਿਰ?
ਨਹੀਂ, ਹੁਣ ਕਿੱਥੇ ਪਾਣੀਆਂ ਨੇ, ਬਚ ਜਾਓ ਤੇ ਇੱਟਾਂ ਕੱਢ ਲਵਾਂਗੇ। ਜੇ ਬਚਾ ਹੀ ਨਾ ਤਾਂ ਫਿਰ ਤਾਂ ਕੀ ਆ, ਦਰਿਆ ਨਾਲ ਹੀ ਆ ਗਿਆ ਜਮਾ।
ਕਿੰਨੀ ਕੁ ਪੈਲੀ ਇਧਰੋਂ ਸਾਰੀ ਨੁਕਸਾਨੀ ਗਈ?
ਇਹ ਪਤਾ ਨਹੀਂ ਹੁਣ ਇਹ ਆਪਣੇ ਹੋਣੀ ਵੀ ਕਿਵੇਂ, ਏਰੀਆ ਵਾਹਵਾ ਜ਼ਿਆਦਾ ਹੀ ਹੈ।
ਇੱਥੋਂ ਤੁਸੀਂ ਉਹ ਬਹੁਤ ਦੂਰ ਜਾ ਕੇ ਆਪਾਂ ਚੜ੍ਹਦੇ ਹੁੰਦੇ ਸੀ ਬੇੜੀ ਤੇ।
ਫੌਜੇ ਦੀ ਹੈਗੀ ਸੀ 8-9 ਕਿੱਲੇ, ਜਿਹੜੀ ਆ 2, 2.5, 12-13 ਕਿੱਲੇ ਜਿਹੜੀ ਆ ਥੋੜ੍ਹੀ ਜਿਹੀ ਬਚੀ।
ਕੀ ਰਹਿ ਗਈ? ਕਿੱਲਾ ਇੱਕ।
ਹਾਂ, ਕਿੱਲਾ ਡੇਢ ਬਚੀ।
ਉਹ ਪਾਰ ਵੇਖ ਕਿੱਥੇ ਕਿਕਰੀ ਖੜੀ, ਉਹ ਬੰਨ ਉੱਥੋਂ ਢਾਹ।
ਸੋ ਇਸ ਪਾਸੇ ਜਿਹੜਾ ਦਰਿਆ, ਇਹ ਆਪਾਂ ਹੁਣ ਕਹਿ ਸਕਦੇ ਹਾਂ ਕਿ ਬਿਲਕੁਲ ਮੈਂ ਐਂਡ ਤੇ ਖੜਾ, ਕਿਉਂਕਿ ਇਦੂੰ ਗਾਂਹ ਪਹਿਲਾਂ ਤਾਂ 5 ਕੁ ਕਿੱਲੇ ਅੱਗੇ ਚਲੇ ਜਾਈਦਾ ਸੀ, ਪਰ ਹੁਣ ਨਹੀਂ ਜਾ ਸਕਦੇ, ਕਿਉਂਕਿ ਦੇਖੋ ਆਹ ਸਿੱਧਾ ਦਰਿਆ ਨੇ ਟੱਕਰ ਮਾਰੀ ਇਸ ਪਿੰਡ ਨੂੰ ਤੇ ਪਿੰਡ ਨੂੰ ਢਾਹ ਲਾ ਦਿੱਤੀ ਹੈ। ਤੇ ਹੁਣ ਵੀ ਖੋਰਦਾ ਪਿਆ?
ਖੋਰਦਾ ਪਿਆ ਜੀ, ਬਹੁਤ ਖੋਰੀ ਜਾਂਦਾ ਹੈ। ਆਹ ਕੱਲ੍ਹ ਉਹ ਪਿਛਾਂ ਹੈਗਾ ਸੀ ਤੇ ਅੱਜ ਸਵੇਰੇ ਸਵੇਰੇ ਆ ਗਿਆ।
ਨਹੀਂ, ਨਹੀਂ, ਕੱਲ੍ਹ ਕਿੱਥੇ ਸੀ?
ਕੱਲ੍ਹ ਉਹ ਪਿਛਾਂ ਕਿਤੇ ਝੱਗ ਜਿਹੀ, ਉਹ ਪਿਛਾਂ ਹੈਗੀ ਸੀ।
ਅੱਛਾ।
ਤੇ ਆਹ ਆ ਗਿਆ, ਮੁੱਢੇ ਆ ਗਿਆ ਅੱਜ।
5 ਕਿੱਲੇ ਦੂਰ ਸੀ ਦਰਿਆ, ਤੁਹਾਡੇ ਘਰ ਕੋਲੇ ਆ ਗਿਆ, ਡਰ ਨਹੀਂ ਲੱਗਦਾ ਜੀ?
ਡਰ ਲੱਗਦਾ, ਕਿਉਂ ਨਹੀਂ ਲੱਗਦਾ?
ਤੇ ਆਹ ਛੱਤਾਂ ਤੁਸੀਂ ਪਾਉਣੀਆਂ ਸੀ ਅਜੇ?
ਹਾਂਜੀ, ਇਹ ਪਾਣੀ ਅਸੀਂ ਪਾਣੀ ਕਰ ਤੇ ਖੜ ਗਏ।
ਹਾਂ, ਹੁਣ ਪਾਓਗੇ ਫਿਰ?
ਨਹੀਂ, ਹੁਣ ਕਿੱਥੇ ਪਾਣੀਆਂ ਨੇ, ਬਚ ਜਾਓ ਤੇ ਇੱਟਾਂ ਕੱਢ ਲਵਾਂਗੇ। ਜੇ ਬਚਾ ਹੀ ਨਾ ਤਾਂ ਫਿਰ ਤਾਂ ਕੀ ਆ, ਦਰਿਆ ਨਾਲ ਹੀ ਆ ਗਿਆ ਜਮਾ।
ਕਿੰਨੀ ਕੁ ਪੈਲੀ ਇਧਰੋਂ ਸਾਰੀ ਨੁਕਸਾਨੀ ਗਈ?
ਇਹ ਪਤਾ ਨਹੀਂ ਹੁਣ ਇਹ ਆਪਣੇ ਹੋਣੀ ਵੀ ਕਿਵੇਂ, ਏਰੀਆ ਵਾਹਵਾ ਜ਼ਿਆਦਾ ਹੀ ਹੈ।
ਇੱਥੋਂ ਤੁਸੀਂ ਉਹ ਬਹੁਤ ਦੂਰ ਜਾ ਕੇ ਆਪਾਂ ਚੜ੍ਹਦੇ ਹੁੰਦੇ ਸੀ ਬੇੜੀ ਤੇ।
ਫੌਜੇ ਦੀ ਹੈਗੀ ਸੀ 8-9 ਕਿੱਲੇ, ਜਿਹੜੀ ਆ 2, 2.5, 12-13 ਕਿੱਲੇ ਜਿਹੜੀ ਆ ਥੋੜ੍ਹੀ ਜਿਹੀ ਬਚੀ।
ਕੀ ਰਹਿ ਗਈ? ਕਿੱਲਾ ਇੱਕ।
ਹਾਂ, ਕਿੱਲਾ ਡੇਢ ਬਚੀ।
ਉਹ ਪਾਰ ਵੇਖ ਕਿੱਥੇ ਕਿਕਰੀ ਖੜੀ, ਉਹ ਬੰਨ ਉੱਥੋਂ ਢਾਹ।
ਸੋ ਇਸ ਪਾਸੇ ਜਿਹੜਾ ਦਰਿਆ, ਇਹ ਆਪਾਂ ਹੁਣ ਕਹਿ ਸਕਦੇ ਹਾਂ ਕਿ ਬਿਲਕੁਲ ਮੈਂ ਐਂਡ ਤੇ ਖੜਾ, ਕਿਉਂਕਿ ਇਦੂੰ ਗਾਂਹ ਪਹਿਲਾਂ ਤਾਂ 5 ਕੁ ਕਿੱਲੇ ਅੱਗੇ ਚਲੇ ਜਾਈਦਾ ਸੀ, ਪਰ ਹੁਣ ਨਹੀਂ ਜਾ ਸਕਦੇ, ਕਿਉਂਕਿ ਦੇਖੋ ਆਹ ਸਿੱਧਾ ਦਰਿਆ ਨੇ ਟੱਕਰ ਮਾਰੀ ਇਸ ਪਿੰਡ ਨੂੰ ਤੇ ਪਿੰਡ ਨੂੰ ਢਾਹ ਲਾ ਦਿੱਤੀ ਹੈ। ਤੇ ਹੁਣ ਵੀ ਖੋਰਦਾ ਪਿਆ?
ਖੋਰਦਾ ਪਿਆ ਜੀ, ਬਹੁਤ ਖੋਰੀ ਜਾਂਦਾ ਹੈ। ਆਹ ਕੱਲ੍ਹ ਉਹ ਪਿਛਾਂ ਹੈਗਾ ਸੀ ਤੇ ਅੱਜ ਸਵੇਰੇ ਸਵੇਰੇ ਆ ਗਿਆ।
ਨਹੀਂ, ਨਹੀਂ, ਕੱਲ੍ਹ ਕਿੱਥੇ ਸੀ?
ਕੱਲ੍ਹ ਉਹ ਪਿਛਾਂ ਕਿਤੇ ਝੱਗ ਜਿਹੀ, ਉਹ ਪਿਛਾਂ ਹੈਗੀ ਸੀ।
ਅੱਛਾ।
ਤੇ ਆਹ ਆ ਗਿਆ, ਮੁੱਢੇ ਆ ਗਿਆ ਅੱਜ।
5 ਕਿੱਲੇ ਦੂਰ ਸੀ ਦਰਿਆ, ਤੁਹਾਡੇ ਘਰ ਕੋਲੇ ਆ ਗਿਆ, ਡਰ ਨਹੀਂ ਲੱਗਦਾ ਜੀ?
ਡਰ ਲੱਗਦਾ, ਕਿਉਂ ਨਹੀਂ ਲੱਗਦਾ?
ਤੇ ਆਹ ਛੱਤਾਂ ਤੁਸੀਂ ਪਾਉਣੀਆਂ ਸੀ ਅਜੇ?
ਹਾਂਜੀ, ਇਹ ਪਾਣੀ ਅਸੀਂ ਪਾਣੀ ਕਰ ਤੇ ਖੜ ਗਏ।
ਹਾਂ, ਹੁਣ ਪਾਓਗੇ ਫਿਰ?
ਨਹੀਂ, ਹੁਣ ਕਿੱਥੇ ਪਾਣੀਆਂ ਨੇ, ਬਚ ਜਾਓ ਤੇ ਇੱਟਾਂ ਕੱਢ ਲਵਾਂਗੇ। ਜੇ ਬਚਾ ਹੀ ਨਾ ਤਾਂ ਫਿਰ ਤਾਂ ਕੀ ਆ, ਦਰਿਆ ਨਾਲ ਹੀ ਆ ਗਿਆ ਜਮਾ।
ਕਿੰਨੀ ਕੁ ਪੈਲੀ ਇਧਰੋਂ ਸਾਰੀ ਨੁਕਸਾਨੀ ਗਈ?
ਇਹ ਪਤਾ ਨਹੀਂ ਹੁਣ ਇਹ ਆਪਣੇ ਹੋਣੀ ਵੀ ਕਿਵੇਂ, ਏਰੀਆ ਵਾਹਵਾ ਜ਼ਿਆਦਾ ਹੀ ਹੈ।
ਇੱਥੋਂ ਤੁਸੀਂ ਉਹ ਬਹੁਤ ਦੂਰ ਜਾ ਕੇ ਆਪਾਂ ਚੜ੍ਹਦੇ ਹੁੰਦੇ ਸੀ ਬੇੜੀ ਤੇ।
ਫੌਜੇ ਦੀ ਹੈਗੀ ਸੀ 8-9 ਕਿੱਲੇ, ਜਿਹੜੀ ਆ 2, 2.5, 12-13 ਕਿੱਲੇ ਜਿਹੜੀ ਆ ਥੋੜ੍ਹੀ ਜਿਹੀ ਬਚੀ।
ਕੀ ਰਹਿ ਗਈ? ਕਿੱਲਾ ਇੱਕ।
ਹਾਂ, ਕਿੱਲਾ ਡੇਢ ਬਚੀ।
ਉਹ ਪਾਰ।